ਕਹਿੰਦੇ ਖੇਡਾਂ ਦੇ ਵਿੱਚ ਦੇਸ਼ ਦਾ ਜੋ ਨਾਂ ਚਮਕਾਉਂਦੇ, ਸਦਕੇ ਜਾਵਾਂ ਮੈਂ ਉਹਨਾਂ ਜਵਾਨੀਆਂ ਤੋਂ। ਰੱਸੇ ਚੁੰਮ ਕੇ ਫਾਂਸੀ ਦੇ ਜਿਨ੍ਹਾਂ ਨੇ ਗਲਾਂ ਵਿੱਚ ਪਾ ਲਏ, ਸ਼ੌਂਕ ਰੱਖਦੇ ਨਹੀਂ ਗਲ ਦੀਆਂ ਗਾਨੀਆਂ ਤੋਂ। ਬੰਦਾ ਮਰ ਕੇ ਕਿੱਧਰ ਨੂੰ ਤੁਰ ਚੱਲਿਆ, ਅੱਜ ਤੱਕ ਖੋਜ ਹੋਈ ਨਾ ਕਿਸੇ ਵੀ ਵਿਗਿਆਨੀਆਂ ਤੋਂ। ਮਾਪੇ ਮੁਟਿਆਰ ਧੀਆਂ ਨੂੰ ਘਰੇ ਘੂਰ ਰੱਖਦੇ, ਡਰ ਲੱਗਦਾ ਭੈੜਾ ਜੱਗ ਦੀਆਂ ਬਦਨਾਮੀਆਂ ਤੋਂ। ਲੱਕੀ ਸ਼ਾਹ ਜੋ ਬਾਹਰ ਪੀ ਕੇ ਬੱਬਰ ਸ਼ੇਰ ਕਹਾਉਂਦੇ, ਪੁੱਤ ਘਰੇ ਡਰਦੇ ਵੇਖੇ ਮੈਂ ਜਨਾਨੀਆਂ ਤੋਂ, ਘਰੇ ਡਰਦੇ ਵੇਖੇ ਮੈਂ ਜਨਾਨੀਆਂ ਤੋਂ। ਖਹਿਰਾ ਸਾਹਿਬ, ਕਹਿੰਦੇ ਧੀਆਂ ਦਾ ਸਿਰ ਤੇ ਭਾਰ ਨਹੀਂ ਹੁੰਦਾ।
ਬਿਲਕੁਲ ਜੀ।
ਧੀਆਂ ਦਾ ਸਿਰ ਤੇ ਤੇ ਗਰੀਬ ਦਾ ਕੋਈ ਯਾਰ ਨਹੀਂ ਹੁੰਦਾ।
ਭਾਰ ਨਹੀਂ ਹੁੰਦਾ। ਆਹਾ।
ਕਬੂਤਰ ਸਿਆਣਾ ਹੋ ਸਕਦਾ ਹੈ, ਪਰ ਕਾਂ ਵਾਂਗੂੰ ਹੁਸ਼ਿਆਰ ਨਹੀਂ ਹੁੰਦਾ। ਜਿਹੜਾ ਖਾਲੀ ਜੇਬ ਦਾ ਭੇਤ ਨਾ ਦੇਵੇ, ਉਹਦੇ ਵਰਗਾ ਕੋਈ ਫਨਕਾਰ ਨਹੀਂ ਹੁੰਦਾ।
ਹਾਂ।
ਜਿਹਦੇ ਜਾਗਦਿਆਂ ਲੁੱਟਿਆ ਜਾਵੇ ਘਰ-ਬਾਰ, ਉਸ ਤੋਂ ਮਾੜਾ ਕੋਈ ਪਹਿਰੇਦਾਰ ਨਹੀਂ ਹੁੰਦਾ। ਜ਼ਿੰਦਗੀ ਦੇ ਰਾਹ ਵਿੱਚ ਦੋਸਤ ਮਿਲ ਜਾਂਦੇ ਐ ਪੁੱਤ, ਆਮ ਗੱਲ ਐ, ਪਰ ਘੋੜੇ ਤੇ ਕੁੱਤੇ ਵਰਗਾ ਕੋਈ ਵਫਾਦਾਰ ਨਹੀਂ ਹੁੰਦਾ। ਜਿਹੜਾ ਸੁੱਖ ਦੇ ਬਦਲੇ ਦੁੱਖ ਦੇਵੇ, ਉਹਦੇ ਵਰਗਾ ਕੋਈ ਦਿਲਦਾਰ ਨਹੀਂ ਹੁੰਦਾ। ਜਿਹੜਾ ਸੌਦਾ ਪੱਤਾ ਲੈਣ ਗਿਆ ਦੁਕਾਨ ਤੇ, ਨੀਵੀਂ ਪਾਈ ਰੱਖੇ, ਉਹਨੇ ਮੁੜ ਕੇ ਮੋੜਨਾ ਉਧਾਰ ਨਹੀਂ ਹੁੰਦਾ। ਬੰਦਿਆ ਤੇਰਾ ਕਣ ਕਣ ਮਿੱਟੀ ਐ, ਇਸ ਮਿੱਟੀ ਦਾ ਕੋਈ ਖਰੀਦਦਾਰ ਨਹੀਂ ਹੁੰਦਾ, ਇਸ ਮਿੱਟੀ ਦਾ ਕੋਈ ਖਰੀਦਦਾਰ ਨਹੀਂ ਹੁੰਦਾ।
ਬਿਲਕੁਲ ਜੀ।
ਕਹਿੰਦੇ ਬਾਬਾ ਫਰੀਦ ਜੀ ਨੇ ਲਿਖਿਆ ਅਖੇ ਵੇਖ ਫਰੀਦਾ ਮਿੱਟੀ ਖੁੱਲ੍ਹੀ, ਮਿੱਟੀ ਉੱਤੇ ਮਿੱਟੀ ਡੁੱਲ੍ਹੀ, ਮਿੱਟੀ ਹੱਸੇ ਮਿੱਟੀ ਰੋਵੇ, ਅੰਤ ਮਿੱਟੀ ਦਾ ਮਿੱਟੀ ਹੋਵੇ। ਨਾ ਕਰ ਬੰਦਿਆ ਮੇਰੀ ਮੇਰੀ, ਨਾ ਹੈ ਤੇਰੀ ਨਾ ਮੇਰੀ। ਜੱਗ ਚਾਰ ਦਿਨਾਂ ਦਾ ਮੇਲਾ, ਅੰਤ ਹੋਣਾ ਮਿੱਟੀ ਦੀ ਢੇਰੀ, ਅੰਤ ਹੋਣਾ ਮਿੱਟੀ ਦੀ ਢੇਰੀ। ਕਹਿੰਦੇ ਬਾਜ਼ਾਰ ਵਿੱਚ ਰੇਟ ਵਧਦਾ ਡੇਲੀ ਦਾ, ਬਾਜ਼ਾਰ ਵਿੱਚ ਰੇਟ ਵਧਦਾ ਡੇਲੀ ਦਾ, ਚੰਗਾ ਵਜ਼ਨ ਹੋਵੇ ਬੱਕਰੇ ਤੇ ਲੇਲੀ ਦਾ। ਸਾਰੀਆਂ ਸਬਜ਼ੀਆਂ ਸੁਭਾਨ ਅੱਲਾ, ਵੱਖਰਾ ਸਵਾਦ ਝਾੜੀ ਕਰੇਲੀ ਦਾ। ਜਿਸ ਖੇਲ ਵਿੱਚ ਜਾਨ ਦਾ ਖਤਰਾ ਹੋਵੇ, ਉਹ ਖੇਲ ਮੂਲ ਨਹੀਂ ਖੇਲੀ ਦਾ। ਆਖਰ ਮਿੱਟੀ ਵਿੱਚ ਮਿਲ ਜਾਂਦਾ ਹੈ, ਫੁੱਲ ਗੁਲਾਬ ਹੋਵੇ ਚਾਹੇ ਚਮੇਲੀ ਦਾ। ਜਦ ਧੀਆਂ ਭੈਣਾਂ ਜਵਾਨ ਹੋਣ, ਬੂਹੇ ਦੇ ਕੰਮ ਕੀ ਸੱਜਣ ਬੇਲੀ ਦਾ, ਬੂਹੇ ਦੇ ਕੰਮ ਕੀ ਸੱਜਣ ਬੇਲੀ ਦਾ।
ਵਾਹ ਜੀ ਵਾਹ। ਇਹ ਸਾਰਿਆਂ ਵੱਲੋਂ ਤਾੜੀਆਂ ਤਾਂ ਬਣਦੀਆਂ ਬਈ।
ਪੁੱਤ, ਜਿਹੜਾ ਕੋਈ ਆਉਂਦਾ, ਇੱਕੋ ਹੀ ਗੱਲ ਕਹਿੰਦਾ, ਅਖੇ ਧਰਤੀ ਤੇ ਰੁੱਖ ਧੀ ਤੇ ਕੁੱਖ, ਸਰਿੰਜ ਤੋਂ ਪੁੱਤ, ਝੋਨੇ ਤੋਂ ਪਾਣੀ, ਸਾਂਭ ਲੋ ਪੰਜਾਬੀਓ, ਨਹੀਂ ਤੇ ਖਤਮ ਕਹਾਣੀ। ਸਾਂਭ ਲੋ ਪੰਜਾਬੀਓ, ਨਹੀਂ ਤੇ ਖਤਮ ਕਹਾਣੀ। ਸਾਡੇ ਪਿੰਡ ਵੀ ਭਾਈ ਰੁੱਖ ਲਾਏ, ਨੌਜਵਾਨ ਕਲੱਬ ਹੈ। 8 ਵਜੇ ਦਰਖਤ ਲਾਏ ਜਵਾਕਾਂ ਨੇ ਤੇ 9 ਵਜੇ ਸਾਰੇ ਦਰਖਤ ਬੱਕਰਾ ਖਾ ਗਿਆ। ਤੇ ਸ਼ਿਕਾਇਤ ਜਾ ਵੜੀ ਸਰਪੰਚ ਸਾਹਿਬ ਕੋਲੇ ਆਥਣੇ ਤੇ ਨਪੁੱਤਿਆਂ ਦਾ ਆਥਣੇ, ਸਰਪੰਚ ਸਾਹਿਬ ਬੱਕਰਾ ਖਾ ਗਿਆ, ਫੜ ਲਓ ਵਾਤਾਵਰਨ ਦਾ ਭੂਸ਼ਣਾ। ਕਈ ਵਾਰੀ ਐਂ ਵੀ ਹੋ ਜਾਂਦਾ ਹੈ। ਕਹਿੰਦੇ ਜੀ ਜ਼ਿੰਦਗੀ ਜਿਉਣੀ ਹੈ, ਆਪ ਤੋਂ ਨੀਵੇਂ ਨੂੰ ਦੇਖ ਕੇ ਜਿਉਣਾ ਚਾਹੀਦਾ ਹੈ। ਗੁਰਬਖਸ਼ ਸਿੰਘ ਅਲਬੇਲੇ ਦਾ ਇੱਕ ਸ਼ੇਰ ਹੈ, ਕਹਿੰਦੇ ਕੱਚੇ ਕੋਠਿਆਂ ਨੂੰ ਜੇਕਰ ਲਿਪੀਏ ਨਾ ਤੇ ਢਹਿੰਦਿਆਂ ਢਹਿੰਦਿਆਂ ਢਹਿ ਜਾਂਦੇ, ਰੁੱਸੇ ਹੋਏ ਨੂੰ ਜੇਕਰ ਮਨਾਈਏ ਨਾ ਤੇ ਪਵਾੜੇ ਪੈਂਦਿਆਂ ਪੈਂਦਿਆਂ ਪੈ ਜਾਂਦੇ, ਚੁਗਲਖੋਰ ਨਾ ਚੁਗਲੀਓਂ ਬਾਜ਼ ਆਉਂਦੇ ਤੇ ਗੱਲ ਕਹਿੰਦਿਆਂ ਕਹਿੰਦਿਆਂ ਕਹਿ ਜਾਂਦੇ, ਲੋਕੋ ਦੁੱਖ ਨੇ ਗਰੀਬੀ ਦੇ ਤੇ ਲੋਕੀ ਸਹਿੰਦਿਆਂ ਸਹਿੰਦਿਆਂ ਸਹਿ ਜਾਂਦੇ। ਕਹਿੰਦੇ ਮਿੱਠਤ ਨੀਵੀਂ ਨਾਨਕਾ, ਗੁਰਬਾਣੀ ਦੇ ਸ਼ਬਦ ਹੈ ਵੀ ਜ਼ਿੰਦਗੀ ਜਿਉਣ ਵਾਸਤੇ ਮਿੱਠਤ ਜ਼ਰੂਰੀ ਹੈ, ਨੀਵਾਂਪਣ ਜ਼ਰੂਰੀ ਹੈ। ਪਰ ਸਾਡਾ ਪੰਜਾਬ ਰੀਸਾਂ ਨੇ ਪੱਟਿਆ ਪਿਆ। ਸਾਡੇ ਤਾਂ ਨਪੁੱਤਿਆਂ ਦੇ 8 ਕਿੱਲਿਆਂ ਵਾਲੇ ਕੋਲੇ 855, 30 ਕਿੱਲਿਆਂ ਵਾਲੇ ਕੋਲੇ 855, 60 ਕਿੱਲਿਆਂ ਵਾਲੇ ਕੋਲੇ 855, 2.5 ਕਿੱਲਿਆਂ ਵਾਲੇ ਕੋਲੇ 855। ਮੈਂ ਗਈ ਤੜਕੇ ਗੁਰੂ ਘਰ ਮੱਥਾ ਟੇਕਿਆ, ਜਿਹੜਾ 2.5 ਕਿੱਲਿਆਂ ਵਾਲਾ 855 ਲੈ ਕੇ ਆਇਆ ਸੀ, ਉਹਨਾਂ ਨੂੰ ਮੈਂ ਵਧਾਈਆਂ ਦਿੱਤੀਆਂ। ਮੈਂ ਕਿਹਾ, ਪੁੱਤ ਵਧਾਈਆਂ, ਨਵਾਂ ਟਰੈਕਟਰ ਲੈ ਕੇ ਆਏ। ਮੁੰਡੇ ਨੇ ਮੇਰਾ ਮਿੱਠਾ ਮੂੰਹ ਕਰਾਇਆ, ਕਹਿੰਦਾ, ਚਾਚੀ ਵਧਾਈਆਂ ਤੇਰੀਆਂ ਸਿਰ ਮੱਥੇ। ਮੈਂ ਕਿਹਾ, ਪੁੱਤ ਨਵੇਂ ਟਰੈਕਟਰ ਨਾਲ ਕੱਦੂ ਕਰੋਗੇ, ਝੋਨਾ ਨਵੇਂ ਟਰੈਕਟਰ ਨਾਲ ਲਾਓਗੇ? ਕਹਿੰਦਾ, ਨਾ ਚਾਚੀ। ਮੈਂ ਕਿਹਾ, ਕਿਉਂ? ਅਖੇ ਮੇਰੇ ਪਿਓ ਨੂੰ ਇੰਨਾ ਚਾਅ ਚੜ੍ਹਿਆ, ਮੇਰੇ ਪਿਓ ਨੂੰ ਇੰਨਾ ਚਾਅ ਚੜ੍ਹਿਆ, ਏਜੰਸੀ ਚੋਂ ਟਰੈਕਟਰ ਦੇ ਗੇਅਰ ਮਾਰਿਆ ਤੇ ਟਰੈਕਟਰ ਦਾ ਡੰਡਾ ਏਜੰਸੀ 'ਚ ਹੀ ਭੁੱਲ ਆਇਆ, ਜਿਹੜਾ ਰੋਟਾਵੇਟਰ 'ਚ ਪੈਂਦਾ ਹੁੰਦਾ। ਮੈਂ ਕਿਹਾ, ਪੁੱਤ ਡੰਡੇ ਦਾ ਫਿਕਰ ਨਾ ਕਰੋ, ਡੰਡਾ ਬੈਂਕ ਵਾਲੇ ਦੇਣਗੇ ਜਦੋਂ ਕਿਸ਼ਤ ਨਾ ਭਰੀ ਗਈ। ਜੇ ਸਹੀ ਗੱਲ ਆ ਤਾਂ ਮੈਨੂੰ ਤਾੜੀ ਮਾਰ ਕੇ ਦੱਸ ਦਿਆ ਕਰੋ, ਹਾਂ, ਕਿਉਂਕਿ ਤੁਸੀਂ ਦੂਰ ਬੈਠੇ ਹੋ। ਕਹਿੰਦੇ ਲਾਈਨਾਂ ਲੱਗੀਆਂ ਝੂਠ ਦੇ ਗਾਹਕ ਬਾਹਲੇ।
ਆਹਾ ਹਾ ਹਾ।
ਲਾਈਨਾਂ ਲੱਗੀਆਂ ਝੂਠ ਦੇ ਗਾਹਕ ਬਾਹਲੇ, ਖਤਰੇ 'ਚ ਹੱਟੀ ਜਾਂਦੀ ਸੱਚ ਦੀ ਏ। ਛੋਟੇ ਭਾਂਡੇ ਛੇਤੀ ਖੈਰਾ ਸਭ ਛਲਕ ਜਾਂਦੇ, ਸ਼ੋਹਰਤ ਨਾ ਕਈਆਂ ਨੂੰ ਬਾਹਲੀ ਪਚਦੀ ਏ। ਜਿਸ ਇਨਸਾਨ ਤੇ ਰਹਿਮਤ ਹੋ ਜੇ ਫੱਕਰਾਂ ਦੀ, ਉਹਨੂੰ ਦੇਖ ਕੇ ਖਲਕਤ ਮੱਚਦੀ ਏ। ਗੁਰਦਾਸ ਸੰਧੂ ਜਿਹੜਾ ਯਾਰ ਦੀ ਰਸੋਈ ਵੱਲ ਤੱਕੇ, ਨਿਸ਼ਾਨੀ ਏਸੇ ਯਾਰ ਖੱਚ ਦੀ ਏ, ਨਿਸ਼ਾਨੀ ਏਸੇ ਯਾਰ ਖੱਚ ਦੀ ਏ।